ਜੀ ਸਤਿ ਸ਼੍ਰੀ ਅਕਾਲ ਜੀ, ਮੈਂ ਦਲਵੀਰ, ਕੇਸਰੀ ਕਲੋਥ ਹਾਊਸ ਪੱਖੋ ਕੈਂਚੀਆਂ। ਉਮੀਦ ਕਰਦਾ ਸਾਰੇ ਜਣੇ ਠੀਕ ਠਾਕ ਹੋਵੋਗੇ, ਗਰਮੀ ਤੋਂ ਬਚੇ ਹੋਵੋਗੇ। ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆ ਗਏ ਹਾਂ ਜੀ, ਬਹੁਤ ਹੀ ਵਧੀਆ ਆਫਰ ਲੈ ਕੇ ਆਏ ਆਂਗੇ ਕੈਮਰਿਕ ਦੇ ਸੂਟਾਂ ਤੇ ਜੀ। ਪਹਿਲਾਂ ਆਪਾਂ ਕੈਮਰਿਕ ਦੇ ਪੀਸ ਵੇਚੇ ਸੀ ਤੇ ਹੁਣ ਆਪਾਂ ਕੈਮਰਿਕ ਦੇ ਪੂਰੇ ਪੰਜ ਪੰਜ ਮੀਟਰ ਦੇ ਸੂਟ ਲੈ ਕੇ ਆ ਗਏ ਆਂਗੇ। ਜਿਹੜਾ ਸੂਟ ਛੇ ਸੌ, ਸਾਢੇ ਛੇ ਸੌ, ਸਾਢੇ ਪੰਜ ਸੌ, ਸੱਤ ਸੌ ਆਏ ਵਾਲੇ ਵਿਕਣ ਵਾਲੇ ਸੂਟ ਸੀ, ਸਾਰਿਆਂ ਤੇ ਆਪਾਂ ਸੇਲ ਲਾਤੀ। ਡਿਜ਼ਾਈਨ ਚੈੱਕ ਕਰ ਲਓ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਨੇ। ਪੱਕੇ ਰੰਗ ਵਾਲੀ ਕੈਮਰਿਕ ਆ ਗਈ ਜੀ, ਪੂਰਾ ਸੋਹਣੇ ਸੋਹਣੇ ਡਿਜ਼ਾਈਨ ਰੰਗ ਆ ਗਏ ਜੀ। ਚੈੱਕ ਕਰ ਲਓ ਤੇ ਰੇਟ ਬਹੁਤ ਸੋਹਣਾ ਦੇ ਦਾਂਗੇ, ਵੀਡੀਓ ਪੂਰੀ ਦੇਖ ਲਿਓ। ਰੰਗ ਚਾਰ ਚਾਰ ਮਿਲ ਜਾਣਗੇ ਜੀ ਹਰੇਕ ਡਿਜ਼ਾਈਨ 'ਚ। ਆ ਲਓ ਜੀ, ਬਲੈਕ ਆ ਗਿਆ, ਮਸਟਰਡ ਆ ਗਿਆ, ਗ੍ਰੀਨ ਆ ਗਿਆ ਇਹਦੇ 'ਚ ਜੀ। ਲਓ, ਤੇ ਰੇਟ ਇਹਦਾ ਆਪਾਂ ਰੱਖਿਆ ਜੀ ਸਿਰਫ ਔਰ ਸਿਰਫ ਚਾਰ ਸੌ ਰੁਪਏ ਦਾ ਸਿੰਗਲ ਸੂਟ ਜੀ। ਕੈਮਰਿਕ ਦਾ ਸੂਟ ਆ ਕਿ ਪੱਕੇ ਰੰਗ ਵਾਲਾ, ਚਾਰ ਸੌ ਰੁਪਏ ਦਾ ਸੂਟ ਆ, ਮਿਲੂਗਾ ਕੇਸਰੀ ਕਲੋਥ ਹਾਊਸ ਪੱਖੋ ਕੈਂਚੀਆਂ। ਆਜੋ ਕਿਰਾ ਜਲਦੀ ਤੋਂ ਜਲਦੀ, ਚਾਰ ਸੌ ਰੁਪਏ ਦਾ ਸੂਟ ਹੈ ਸਿਰਫ ਔਰ ਸਿਰਫ ਕੈਮਰਿਕ ਦਾ ਜੀ। ਆਲ ਓਵਰ ਕੈਮਰਿਕ ਹੋਊਗੀ, ਪੂਰੀ ਪੰਜ ਮੀਟਰ ਪੱਕੇ ਰੰਗ ਵਾਲੀ ਜੀ। ਡਿਜ਼ਾਈਨ ਚੈੱਕ ਕਰ ਲਓ, ਜਿਹੜਾ ਵੀ ਤੁਹਾਨੂੰ ਚਾਹੀਦਾ ਹੋਊਗਾ ਦੁਕਾਨ ਤੋਂ ਆ ਕੇ ਲੈਣਾ ਦੁਕਾਨ ਤੋਂ ਲੈ ਲਓ, ਆਨਲਾਈਨ ਮੰਗਵਾਉਣਾ ਆਨਲਾਈਨ ਭੇਜ ਦਾਂਗੇ। ਪੰਝੱਤਰ ਅੱਠ ਤਰਾਨਵੇਂ ਚਾਲੀ ਇੱਕ ਸਤੱਤਰ ਆਪਣਾ WhatsApp number ਆ, ਉਹ 'ਤੇ ਕਨੈਕਟ ਕਰ ਲਓ, ਮੈਸੇਜ ਕਰ ਲਓ WhatsApp 'ਤੇ, ਜਿਵੇਂ ਤੁਹਾਡਾ ਸਹੀ ਲੱਗਦਾ ਗਾ। ਤੇ ਕੋਰੀਅਰ ਦਾ ਖਰਚਾ ਅਲੱਗ ਤੋਂ ਲੱਗੂਗਾ, ਉਹ ਪੰਜਾਹ ਕੁ ਰੁਪਏ ਇੱਕ ਸੂਟ ਦਾ ਹੋ ਜਾਊਗਾ ਜੀ। ਡਿਜ਼ਾਈਨ ਦੇਖ ਲਓ, ਸਾਰੇ ਸੋਹਣੇ ਸੋਹਣੇ ਡਿਜ਼ਾਈਨ ਨੇ ਜੀ। ਚਾਰ ਸੌ ਰੁਪਏ ਦਾ ਸਿੰਗਲ ਸੂਟ ਆ ਜੀ, ਜਿਹੜਾ ਪੰਜ ਸੌ, ਸਾਢੇ ਪੰਜ ਸੌ, ਛੇ ਸੌ ਐਂ ਵਿਕਣ ਵਾਲੇ ਸੂਟ ਨੇ ਜੀ। ਸਾਰੇ ਕੱਪੜੇ ਵਧੀਆ ਵਾਲੇ ਨੇ। ਆ ਜਾਓ ਕਿਰਾ ਜਲਦੀ ਤੋਂ ਜਲਦੀ, ਕੇਸਰੀ ਕਲੋਥ ਹਾਊਸ ਪੱਖੋ ਕੈਂਚੀਆਂ, ਮੋਗਾ ਰੋਡ ਤੇ ਆਪਣੀ ਦੁਕਾਨ ਆ ਜੀ। ਡਿਜ਼ਾਈਨ ਸਾਰੇ ਸੋਹਣੇ ਸੋਹਣੇ ਆ ਜੀ। ਆਹ ਲਓ ਜੀ, ਡਿਜ਼ਾਈਨ ਬਹੁਤ ਸੋਹਣੇ ਸੋਹਣੇ ਆ ਸਾਰੇ, ਪੱਕੇ ਰੰਗ ਵਾਲੀ ਕੈਮਰਿਕ ਆ ਸਾਰੀ। ਡਿਜ਼ਾਈਨ ਚੈੱਕ ਕਰੀ ਚੱਲੋ, ਜਿਹੜਾ ਵੀ ਤੁਹਾਨੂੰ ਚਾਹੀਦਾ ਹੋਊਗਾ, ਜੇ ਆਨਲਾਈਨ ਮੰਗਵਾਉਣਾ ਸਕਰੀਨਸ਼ਾਟ ਲੈ ਕੇ ਭੇਜ ਦਿਓ, ਜਿਹੜਾ ਵੀ ਕਲਰ ਚਾਹੀਦਾ ਭੇਜ ਦਾਂਗੇ। ਡਿਜ਼ਾਈਨ ਸਾਰੇ ਸੋਹਣੇ ਸੋਹਣੇ ਆ ਜੀ, ਸਾਰੇ ਵਧੀਆ ਡਿਜ਼ਾਈਨ ਨੇਗੇ। ਕੱਪੜਾ ਵੀ ਪੂਰਾ ਵਧੀਆ ਗਾ, ਕੈਮਰਿਕ ਦਾ ਕੱਪੜਾ ਪਿਓਰ ਕਾਟਨ ਜੀ। ਚਾਰ ਸੌ ਰੁਪਏ ਦਾ ਸਿੰਗਲ ਸੂਟ ਆ ਜੀ, ਪੂਰਾ ਪੰਜ ਮੀਟਰ ਦਾ, ਕਿਤੋਂ ਵੀ ਨਹੀਂ ਮਿਲਣਾ, ਫੁੱਲ ਗਰੰਟੀ ਆਪਣੀ ਜੀ ਆਹ ਰੇਟ 'ਤੇ। ਚਾਰ ਸੌ ਰੁਪਏ ਦਾ ਸੂਟ ਆ ਜੀ, ਪਿਓਰ ਕੈਮਰਿਕ ਦਾ। ਡਿਜ਼ਾਈਨ ਚੈੱਕ ਕਰੀ ਚਲੋ ਸਾਰੀ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਨੇ ਜੀ। ਵਾਧੂ ਸਟਾਕ ਆ ਗਿਆ, ਜਿੰਨਾ ਮਰਜ਼ੀ ਮਾਲ ਲੈ ਲਓ ਜੀ। ਪੰਜ ਸੌ, ਸਾਢੇ ਪੰਜ ਸੌ, ਛੇ ਸੌ, ਸਾਢੇ ਛੇ ਸੌ ਤੱਕ ਸੂਟ ਵੇਚੇ ਹੋਏ ਆ ਜੀ ਸਾਰੇ। ਚਾਰ ਸੌ ਰੁਪਏ ਦਾ ਸੂਟ ਆ, ਜਿਹੜਾ ਮਰਜ਼ੀ ਲੈ ਲਓ ਹੁਣ ਜੀ। ਆ ਜਾਓ ਕਿਰਾ ਜਲਦੀ ਤੋਂ ਜਲਦੀ, ਕੇਸਰੀ ਕਲੋਥ ਹਾਊਸ ਪੱਖੋ ਕੈਂਚੀਆਂ।
ਡਿਜ਼ਾਈਨ ਚੈੱਕ ਕਰ ਲਓ ਜੀ ਸਾਰੇ। ਚਾਰ ਸੌ ਰੁਪਏ ਦਾ ਸੂਟ ਆ ਜੀ ਸਿੰਗਲ। ਲਓ ਜੀ, ਵਾਧੂ ਡਿਜ਼ਾਈਨ ਆ ਗਏ, ਘੱਟੋ ਘੱਟ ਪੱਚੀ ਤੀਹ ਡਿਜ਼ਾਈਨ ਨੇ ਜੀ ਤੇ ਚਾਰ ਚਾਰ ਰੰਗ ਨੇ ਸਾਰਿਆਂ 'ਚ। ਚਾਰ ਸੌ ਰੁਪਏ ਦਾ ਸੂਟ ਹੈਗਾ। ਆ ਜਾਓ ਕਿਰਾ ਜਲਦ ਤੋਂ ਜਲਦੀ, ਕੇਸਰੀ ਕਲੋਥ ਹਾਊਸ, ਪੱਖੋ ਕੈਂਚੀਆਂ, ਮੋਗਾ ਰੋਡ ਤੇ ਆਪਣੀ ਦੁਕਾਨ ਆ ਜੀ। ਲਓ, ਡਿਜ਼ਾਈਨ ਸਾਰੇ ਸੋਹਣੇ ਸੋਹਣੇ, ਚਾਰ ਚਾਰ ਰੰਗ ਨੇ ਹਰੇਕ ਡਿਜ਼ਾਈਨ 'ਚ ਜੀ। ਚਾਰ ਸੌ ਰੁਪਏ ਦਾ ਸੂਟ ਹੈਗਾ ਪਿਓਰ ਕੈਮਰਿਕ ਦਾ ਜੀ, ਜਿਹੜਾ ਛੇ ਸੌ, ਸਾਢੇ ਛੇ ਸੌ, ਪੰਜ ਸੌ, ਸਾਢੇ ਪੰਜ ਸੌ ਇੰਨੇ ਦਾ ਵਿਕਦਾ ਹੈਗਾ। ਚਾਰ ਸੌ ਰੁਪਏ ਦਾ ਸੂਟ ਆ। ਜੋ ਕਿਰਾ ਜਲਦੀ ਤੋਂ ਜਲਦੀ, ਕੇਸਰੀ ਕਲੋਥ ਹਾਊਸ, ਪੱਖੋ ਕੈਂਚੀਆਂ, ਮੋਗਾ ਰੋਡ ਤੇ ਆਪਣੀ ਦੁਕਾਨ ਆ ਜੀ। ਪੰਜ ਸੱਤ ਅੱਠ ਤਿੰਨ ਨੌਂ ਚਾਰ ਇੱਕ ਸੱਤ ਸੱਤ ਆਪਣਾ WhatsApp number ਆ, ਉੱਤੇ ਮੈਸੇਜ ਕਰ ਲਓ। ਜੇ ਆਨਲਾਈਨ ਮੰਗਵਾਉਣਾ ਗਾ ਭੇਜ ਦਾਂਗੇ ਤੇ ਕੋਰੀਅਰ ਦਾ ਖਰਚਾ ਅਲੱਗ ਤੋਂ ਲੱਗੂ। ਪੰਜਾਹ ਕੁ ਰੁਪਏ ਇੱਕ ਇੱਕ ਸੂਟ ਦੇ ਹੁੰਦੇ ਆ ਜਾਂ ਵੇਟ ਦੇ ਹਿਸਾਬ ਨਾਲ ਹੁੰਦਾ ਗਾ, ਕਿਲੋ ਕੁ ਦੇ ਪੰਜਾਹ ਕੁ ਰੁਪਏ ਹੁੰਦੇ ਆ ਜੀ। ਆ ਜਾਓ ਕਿਰਾ ਜਲਦੀ ਤੋਂ ਜਲਦੀ ਦੁਕਾਨ ਤੇ, ਕੇਸਰੀ ਕਲੋਥ ਹਾਊਸ, ਪੱਖੋ ਕੈਂਚੀਆਂ। ਜੇ ਵੀਡੀਓ ਵਧੀਆ ਲੱਗੇ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।